ਦੇ ਨਾਲ।
ਇੱਕ ਮਨੁੱਖ ਕਿਸੇ ਦਾ ਕਤਲ ਕਰ ਦੇਵੇ, ਅਪਰਾਧ ਹੈ, ਬਹੁਤ ਵੱਡਾ ਅਪਰਾਧ ਹੈ। ਉਹਦਾ ਹੰਕਾਰ ਉਸ ਨੂੰ ਇਸ ਹੱਦ ਤੱਕ ਹਿੰਸਾਤਮਕ ਬਣਾ ਦਿੱਤਾ, ਉਸਨੇ ਇੱਕ ਦੀ ਜਾਨ ਲੈ ਲਈ। ਪਰ ਹੁਣ ਕਾਨੂੰਨ ਉਸ ਦੀ ਜਾਨ ਲਵੇਗਾ, ਉਹਨੂੰ ਸਜ਼ਾਏ ਮੌਤ। ਮੈਂ ਭਾਰਤ ਵਿੱਚ ਇਹ ਦੋ ਸ਼ਬਦ ਕਹੇ ਸਨ, ਗੱਲ ਰਫਾ ਦਫਾ ਹੋ ਗਈ, ਵਰਨਾ ਮੈਨੂੰ ਨੋਟਿਸ ਮਿਲਿਆ ਸੀ ਵੀ ਤੁਸੀਂ ਅਦਾਲਤ ਦੇ ਖਿਲਾਫ ਬੋਲੇ ਹੋ, ਕਾਨੂੰਨ ਦੇ ਖਿਲਾਫ ਬੋਲੇ। ਇਹ ਅਦਾਲਤ ਦੀ ਤੋਹੀਨ ਦਾ ਮਸਲਾ ਖੜਾ ਹੋ ਸਕਦਾ ਹੈ। ਮੈਂ ਕਿ ਇੱਕ ਮਨੁੱਖ ਨੇ ਕਤਲ ਕੀਤਾ ਹੈ, ਜੁਰਮ ਹੈ, ਹੁਣ ਕਾਨੂੰਨ ਉਸ ਦਾ ਕਤਲ ਕਰੇ ਤੇ ਇਹ ਕਿਸ ਤਰ੍ਹਾਂ ਪੁੰਨ ਹੋ ਗਿਆ, ਇਹ ਕਿਸ ਤਰ੍ਹਾਂ ਮਹਾਨ ਹੋ ਗਿਆ? ਇਸ ਦਾ ਮਤਲਬ ਹੈ ਉਹਨੇ ਕਾਨੂੰਨ ਦੇ ਦਾਇਰੇ 'ਚ ਕਿਸੇ ਨੂੰ ਨਹੀਂ ਮਾਰਿਆ ਤੇ ਤੁਸੀਂ ਕਾਨੂੰਨ ਦੇ ਦਾਇਰੇ 'ਚ ਕਿਸੇ ਨੂੰ ਫਾਂਸੀ ਤੇ ਚਾੜੋਗੇ। ਸਿਆਣੇ ਸਿਆਣੇ ਦੇਸ਼ਾਂ ਦੀ ਸਜ਼ਾਏ ਮੌਤ ਹਟ ਗਈ ਹੈ, ਇਹ ਵੀ ਮੈਂ ਅਰਜ਼ ਕਰਨਾ ਜਿਨ੍ਹਾਂ ਨੇ ਗਹਿਰਾਈ ਦੇ 'ਚ ਲਿਆ ਇਸ ਗੱਲ ਨੂੰ। ਹਿੰਸਕ ਸਾਰੇ ਹੀ ਆਉਂਦੇ ਨੇ, ਹੰਕਾਰ ਤੇ ਸਾਰਿਆਂ ਦੇ ਅੰਦਰ ਹੈ, ਡਿਗਰੀ ਦਾ ਫਰਕ ਹੈ। ਸਾਰਿਆਂ ਦੀ ਮੂਲ ਸਮੱਸਿਆ ਹੰਕਾਰ ਹੈ, ਲੋਭ ਹੈ। ਵਾਸ਼ਨਾ ਕੋਈ ਕਬੂਲ ਕਰੇ ਭਾਵੇਂ ਨਾ ਕਰੇ, ਕਿਧਰੇ ਉਸ ਨੂੰ ਲੋਭ ਬੇਈਮਾਨ ਬਣਾ ਦੇਗਾ, ਕਿਧਰੇ ਉਸ ਨੂੰ ਅਹੰਕਾਰ ਹਿੰਸਕ ਬਣਾ ਦੇਗਾ, ਕਿਧਰੇ ਉਸ ਨੂੰ ਵਾਸ਼ਨਾ ਦੁਰਾਚਾਰੀ ਬਣਾ ਦੇਗੀ। ਚਲੋ ਅਪਰਾਧੀ ਨਾ ਬਣਨ ਦੇਵੇ, ਪਾਪੀ ਤੇ ਬਣਨ ਦੇ ਦੇਗੀ। ਉਹਦੇ ਵਿਚਾਰਾਂ ਤੇ ਸਭ ਕੁਝ ਆ ਜਾਏਗਾ, ਸੋਚਣੀ ਤੇ ਆ ਜਾਏਗਾ, ਹਿੰਸਾ ਉਸ ਦੀ ਸੋਚਣੀ ਚ ਆ ਜਾਏਗੀ, ਦੁਰਾਚਾਰ ਉਸ ਦੇ ਵਿਚਾਰਾਂ ਚ ਆ ਜਾਏਗਾ, ਬੇਈਮਾਨੀ ਉਹਦੀ ਸਿਮਰਤੀ ਬਣ ਜਾਏਗੀ। ਇਹਨੂੰ ਧੋਖਾ ਦੇ ਦਿਆਂ, ਉਹਨੂੰ ਧੋਖਾ ਦੇ ਦਿਆਂ, ਉਹਨੂੰ ਧੋਖਾ ਦੇ ਦਿਆਂ। ਸਾਰੇ ਜਗਤ ਦੀ ਮੂਲ ਸਮੱਸਿਆ ਇਹ ਹੀ ਹੈ। ਇਹ ਤੇ ਚੰਗਾ ਹੋਇਆ ਉੱਥੇ ਇੱਕ ਦਾਰਸ਼ਨਿਕ ਵਕੀਲ ਸੀ, ਬੜਾ ਸਿਆਣਾ ਔਰ ਗੁਰੂ ਘਰ ਦਾ, ਉਹ ਸ਼ਰਧਾਲੂ ਭਾਵੇਂ ਸਹਿਜਧਾਰੀ ਸੀ। ਉਹਨੇ ਮੈਨੂੰ ਕਿਹਾ, ਮਸਕੀਨ ਜੀ ਤੁਸੀਂ ਫਿਕਰ ਨਾ ਕਰੋ, ਮਾਮੂਲੀ ਗੱਲ ਹੈ, ਮੈਂ ਨਿਪਟਾ ਲਿਆਂਗਾ ਆਪੇ। ਮੈਂ ਇਤਨਾ ਹੀ ਆਖਿਆ ਸੀ, ਇੱਕ ਮਨੁੱਖ ਕਤਲ ਕਰਦਾ ਹੈ, ਕਾਤਲ ਹੈ, ਕਿਉਂਕਿ ਉਸਨੇ ਕਾਨੂੰਨ ਦੇ ਦਾਇਰੇ 'ਚ ਕਿਸੇ ਨੂੰ ਨਹੀਂ ਮਾਰਿਆ, ਤੇ ਫਿਰ ਕਾਨੂੰਨ ਉਸ ਦੀ ਹੱਤਿਆ ਕਰਦਾ ਹੈ, ਉਹਨੂੰ ਫਾਂਸੀ ਤੇ ਚਾੜਦਾ, ਉਹਨੂੰ ਮਾਰਦਾ ਹੈ ਕਾਨੂੰਨ ਦੇ ਦਾਇਰੇ 'ਚ। ਤੇ ਕਾਨੂੰਨ ਦੇ ਦਾਇਰੇ 'ਚ ਮਾਰਿਆ ਹੋਇਆ, ਕਤਲ ਕੀਤਾ ਹੋਇਆ ਇਨਸਾਫ ਹੋ ਗਿਆ, ਤੇ ਕਾਨੂੰਨ ਦੇ ਦਾਇਰੇ 'ਚ ਜਿਸ ਨੂੰ ਨਹੀਂ ਮਾਰਿਆ ਉਹ ਗੁਨਾਹ ਹੋ ਗਿਆ।
ਇਹ ਕਿਸ ਤਰ੍ਹਾਂ ਦਾ ਸੋਚਣ ਦਾ ਢੰਗ ਹੈ? ਗੁਨਾਹ ਆਖਿਰ ਗੁਨਾਹ ਹੈ, ਕਤਲ ਆਖਿਰ ਕਤਲ ਹੈ, ਚਾਹੇ ਕਿਸੇ ਢੰਗ ਨਾਲ ਕੀਤਾ ਜਾਏ, ਚਾਹੇ ਲੋਹੇ ਦੇ ਛੁਰੇ ਨਾਲ ਕਤਲ ਕੀਤਾ ਜਾਂ ਸੋਨੇ ਦੇ ਛੁਰੇ ਨਾਲ ਕਤਲ ਕੀਤਾ। ਹਥਕੜੀ ਆਖਰ ਹਥਕੜੀ ਹੈ, ਚਾਹੇ ਲੋਹੇ ਦੀ ਹੈ ਤੇ ਚਾਹੇ ਸੋਨੇ ਦੀ ਹੈ। ਭਾਵੇਂ ਕਿਸੇ ਨੂੰ ਸੋਨੇ ਦੀ ਜ਼ੰਜੀਰਾਂ ਨਾਲ ਬੰਨ੍ਹ ਕੇ ਰੱਖ ਦੋ, ਭਾਵੇਂ ਕਿਸੇ ਨੂੰ ਪਿੱਤਲ ਦੀਆਂ ਤੇ ਭਾਵੇਂ ਕਿਸੇ ਨੂੰ ਲੋਹੇ ਦੀ, ਬੰਨ੍ਹ ਕੇ ਤੇ ਰੱਖ ਦਿੱਤਾ ਹੈ। ਅਗਲਾ ਬਨੀਜ ਤੇ ਗਿਆ ਤੇ ਕੋਈ ਮਾਣ ਨਾਲ ਆਖੇ ਨਹੀਂ ਜੀ ਅਸੀਂ ਸੋਨੇ ਦੀ ਜ਼ੰਜੀਰਾਂ ਨਾਲ ਬੰਨ੍ਹਿਆ, ਸੋਨੇ ਦੇ ਪਿੰਜਰੇ 'ਚ ਬੰਦ ਕੀਤਾ, ਬੰਦ ਕੀਤਾ ਹੈ ਨਾ। ਮੈਨੂੰ ਇਸ ਸੰਬੰਧ ਵਿੱਚ ਇੱਕ ਗਾਥਾ ਯਾਦ ਆਈ ਪੁਰਾਣੀ। ਮਨਸੂਰ ਨੂੰ ਜਦ ਸੂਲੀ ਤੇ ਚਾੜਨ ਲੱਗੇ ਤੇ ਸੂਲੀ ਤੋਂ ਪਹਿਲੇ ਸਾਰਿਆਂ ਨੇ ਉਸ ਨੂੰ ਪੱਥਰ ਵੀ ਮਾਰਨਾ ਸੀ, ਇਹ ਵੀ ਸਜ਼ਾ ਸੀ। ਪਰ ਕਸੂਰ ਉਸ ਦਾ ਇਹੀ ਸੀ ਕਿ ਵਿਚਾਰਾ ਬੇਕਸੂਰ ਸੀ, ਬਸ ਇੰਨੀ ਗੱਲ ਹੈ। ਕਸੂਰਵਾਰਾਂ ਦੀ ਮਹਿਫਿਲ ਵਿੱਚ ਬਿਲਕੁਲ ਬੇਕਸੂਰ ਹੋ ਕੇ ਜੀਵਣਾ ਵੀ ਕਸੂਰ ਹੋ ਜਾਂਦਾ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਪਾਪੀਆਂ ਦੇ ਇਕੱਠ ਦੇ ਵਿੱਚ ਪੁਨੀਤ ਹੋ ਕੇ ਜੀਵਣਾ ਵੀ ਇੱਕ ਪਾਪ ਹੋ ਜਾਂਦਾ ਹੈ। ਮੂਰਖਾਂ ਦੀ ਮਹਿਫਿਲ ਵਿੱਚ ਬਹੁਤ ਸਿਆਣਾ ਹੋ ਜਾਣਾ ਵੀ ਇੱਕ ਮੂਰਖਤਾ ਹੋ ਜਾਂਦੀ ਹੈ। ਬਸ ਉਸ ਦਾ ਇਹੀ ਕਸੂਰ ਸੀ, ਵਿਚਾਰਾ ਬੇਕਸੂਰ ਸੀ। ਬਾਦਸ਼ਾਹ ਦਾ ਹੁਕਮ, ਸੂਲੀ ਤੇ ਬਾਅਦ ਚਾੜਾਂਗੇ, ਪਹਿਲੇ ਇਸ ਨੂੰ ਇੱਕ ਇੱਕ ਪੱਥਰ ਮਾਰੋ। ਇਸ ਇਕੱਠ ਦੇ ਸ਼ਿਬਲੀ ਵੀ ਸੀ, ਮਨਸੂਰ ਦਾ ਦੋਸਤ। ਜੈਸੇ ਮਨਸੂਰ ਸੂਫੀ ਸੀ, ਉਹ ਵੀ ਸੂਫੀ ਸੀ। ਮਨਸੂਰ ਨੇ ਖੁਦਾ ਨੂੰ ਸਮਝਿਆ ਸੀ, ਉਸ ਦਾ ਅਨੁਭਵ ਸੀ, ਖੁਦਾ ਉਸ ਦੀ ਜ਼ਿੰਦਗੀ ਸੀ, ਉਹਨੂੰ ਪ੍ਰਾਪਤ ਕਰ ਲਿਆ ਸੀ। ਸ਼ਿਬਲੀ ਦੀ ਸਮਝ ਦੇ ਤੇ ਆਈ, ਅਨੁਭਵ ਤੇ ਸੀ ਉਸ ਦਾ, ਲੇਕਿਨ ਅਜੇ ਉਸ ਪੱਧਰ ਤੇ ਨਹੀਂ ਸੀ, ਉਹ ਪ੍ਰਾਪਤੀ ਨਹੀਂ ਸੀ ਜੋ ਮਨਸੂਰ ਕੋਲ ਸੀ। ਲੇਕਿਨ ਇਤਨਾ ਜ਼ਰੂਰ ਪਤਾ ਸੀ ਮਨਸੂਰ ਬੇਕਸੂਰ ਹੈ। ਪਰ ਉਹਨੇ ਦੇਖਿਆ ਹੁਣ ਸਾਰਿਆਂ ਨੇ ਪੱਥਰ ਚੁੱਕ ਲਏ ਨੇ ਮਾਰਨ ਵਾਸਤੇ, ਤੇ ਮੈਂ ਨਾ ਚੁੱਕਿਆ ਤੇ ਮੈਂ ਨਾ ਮਾਰਿਆ ਤੇ ਮੈਨੂੰ ਸਾਥੀ ਸਮਝ ਕੇ ਕਿਧਰੇ ਮੈਨੂੰ ਹੀ ਸੂਲੀ ਤੇ ਨਾ ਚਾੜਨ। ਹੁਕਮ ਹੋਇਆ ਮਾਰੋ। ਸਾਰਿਆਂ ਨੇ ਪੱਥਰ ਮਾਰੇ। ਸ਼ਿਬਲੀ ਕੋਲ ਇੱਕ ਫੁੱਲ ਸੀ ਗੁਲਾਬ ਦਾ, ਉਹਨੇ ਵੀ ਖਿੱਚ ਕੇ ਮਾਰਿਆ ਇੰਜ ਮੁੱਠ ਬੰਦ ਕਰਕੇ, ਸਿਰਫ ਇਹ ਸਮਝਾਉਣ ਵਾਸਤੇ ਕਿ ਲੋਕਾਂ ਨੂੰ ਪਤਾ ਚੱਲੇ ਮੈਂ ਵੀ ਮਾਰਿਆ।
ਪੱਥਰ ਲਗੇ, ਹੱਸਦਾ ਰਿਹਾ ਮਨਸੂਰ, ਹੱਸਦਾ ਰਿਹਾ। ਪਰ ਗਜ਼ਬ ਦੀ ਗੱਲ, ਅੱਧੇ ਪੱਥਰ ਉਸ ਨੂੰ ਨਹੀਂ ਵੀ ਲੱਗੇ ਸਨ, ਨਿਸ਼ਾਨੇ ਤੇ ਨਹੀਂ ਲੱਗੇ ਸਨ, ਅੱਧੇ ਜਿਹੜੇ ਲੱਗੇ ਹੈ ਹੱਸਦਾ ਰਿਹਾ। ਪਰ ਰੱਬ ਦੀ ਨੇਤ ਸਮਝੋ, ਉਹ ਜੋ ਗੁਲਾਬ ਖਿੱਚ ਕੇ ਮਾਰਿਆ ਉਹ ਇੱਥੇ ਮੱਥੇ ਤੇ ਲੱਗੇ ਫੁੱਲ। ਚੀਖ ਨਿਕਲ ਗਈ ਮਨਸੂਰ ਦੀ ਬੜੀ ਉੱਚੀ। ਸ਼ਿਬਲੀ ਕੋਲ ਪਹੁੰਚਿਆ, ਅੱਖਾਂ ਭਰੀਆਂ ਨੇ, ਮਿੱਤਰਾ ਪੱਥਰ ਤੇਰੇ ਜਿਸਮ ਨੂੰ ਲੱਗਦੇ ਰਹੇ, ਤੂੰ ਲਹੂ ਲੁਹਾਨ ਹੁੰਦਾ ਰਿਹਾ ਤੇ ਹੱਸਦਾ ਰਿਹਾ। ਮੈਂ ਤੇ ਫੁੱਲ ਮਾਰਿਆ, ਔਰ ਫੁੱਲ ਵੀ ਗੁਲਾਬ ਦਾ, ਤੇਰੀ ਚੀਖ ਨਿਕਲ ਗਈ। ਮਨਸੂਰ ਕਹਿੰਦਾ, ਤੂੰ ਫੁੱਲ ਭੇਟ ਨਹੀਂ ਕੀਤਾ, ਮਾਰਿਆ ਮਾਰਿਆ। ਸਵਾਲ ਇਹ ਨਹੀਂ ਕਿ ਹੁਣ ਪੱਥਰ ਨਾਲ ਮਾਰਨਾ ਕਿ ਫੁੱਲ ਨਾਲ ਮਾਰਨਾ, ਮਾਰਿਆ, ਮਾਰਨ ਨਾਲ ਚੋਟ ਲੱਗੀ। ਪਰ ਪੱਥਰ ਖਾ ਕੇ ਤੇ ਤੂੰ ਹੱਸਦਾ ਰਿਹਾ। ਹਾਂ, ਪੱਥਰ ਮਾਰੇ ਮੂਰਖਾਂ ਨੇ ਜੋ ਮੈਨੂੰ ਨਹੀਂ ਜਾਣਦੇ, ਫੁੱਲ ਮਾਰਿਆ ਉਸਨੇ ਸਿਆਣੇ ਨੇ ਜੋ ਮੈਨੂੰ ਜਾਣਦਾ, ਇਸ ਕਰਕੇ ਚੀਖ ਨਿਕਲ ਗਈ ਹੈ। ਮੇਰੀ ਅਵਸਥਾ ਨੂੰ ਜਾਣਦਾ ਹੈ, ਮੈਨੂੰ ਜਾਣਦਾ ਹੈ, ਮੇਰੀ ਤਰ੍ਹਾਂ ਅਨੁਭਵੀ ਪੁਰਸ਼ ਹੈ, ਇਹ ਵੀ ਭੈ ਦੇ ਚ ਆ ਗਿਆ। ਤੂੰ ਮਾਰਿਆ ਫੁੱਲ, ਜਿਨ੍ਹਾਂ ਨੇ ਮੈਨੂੰ ਪੱਥਰ ਮਾਰੇ ਮੇਰਾ ਤਨ ਜ਼ਖਮੀ ਕੀਤਾ ਹੈ, ਪਰ ਕੀ ਕਰਾਂ, ਤੇਰਾ ਮਾਰਿਆ ਹੋਇਆ ਫੁੱਲ ਤੇ ਮੇਰੇ ਮਨ ਤੋਂ ਵੀ ਪਾਰ ਹੋ ਗਿਆ, ਬਹੁਤ ਗਹਿਰਾ ਗਿਆ। ਸਮਝਦਾਰ ਨੇ ਮਾਰਿਆ, ਇੱਕ ਫਕੀਰ ਨੇ ਮਾਰਿਆ, ਇੱਕ ਸੰਤ ਨੇ ਮਾਰਿਆ, ਜਦ ਕਿ ਸੰਤ ਦਾ ਇਹ ਕਰਮ ਨਹੀਂ ਆਉਂਦਾ, ਸੰਤ ਦੀ ਇਹ ਸੋਚਣੀ ਨਹੀਂ ਆਉਂਦੀ। ਸਵਾਲ ਇਹ ਨਹੀਂ ਕਿ ਤੂੰ ਫੁੱਲ ਮਾਰਿਆ, ਸਵਾਲ ਇਹ ਹੈ ਕਿ ਮਾਰਿਆ, ਤੂੰ ਭੇਟ ਨਹੀਂ ਕੀਤਾ, ਮਾਰਿਆ। ਪੈਰੀਂ ਪੈ ਗਿਆ ਸ਼ਿਬਲੀ, ਹਾਂ ਮੈਂ ਮਾਰਿਆ। ਮਨਸੂਰ ਕਹਿੰਦੇ ਨੇ ਹੁਣ ਤੇਰੇ ਤੇ ਮੈਨੂੰ ਤਰਸ ਆਇਆ ਤੇ ਜਿਸ ਤੇ ਤਰਸ ਆਵੇ ਪਛੜਿਆ ਹੋਇਆ ਹੈ। ਤੈਨੂੰ ਦੇਖ ਕੇ ਮੈਨੂੰ ਤਰਸ ਆਇਆ, ਤੂੰ ਗਿਰਿਆ, ਬਾਕੀ ਭੀੜ ਦੇ ਤੂੰ ਵੀ ਗਿਰਿਆ, ਤੂੰ ਵੀ ਥੱਲੇ ਚਲਾ ਗਿਆ। ਮੁਖਤਸਰ ਮੈਂ ਅਰਜ਼ ਕਰਾਂ, ਅਨੁਭਵੀ ਗਿਆਨ ਦੂਸਰੇ ਦੀ ਅਤਿਅੰਤ ਗਿਰਾਵਟ ਨੂੰ ਵੇਖ ਕੇ ਵੀ ਉਸ ਨੂੰ ਤਰਸ ਆਵੇਗਾ, ਕਿਉਂਕਿ ਉਸ ਨੂੰ ਸਮਝ ਹੈ ਸਾਰਿਆਂ ਦੀ ਮੂਲ ਸਮੱਸਿਆ ਇੱਕੋ ਹੀ ਹੈ। ਜਦ ਕਦੀ ਕੋਈ ਗਿਰੇਗਾ, ਅਹੰਕਾਰ ਕਰਕੇ ਗਿਰੇਗਾ, ਲੋਭ ਕਰਕੇ ਗਿਰੇਗਾ, ਵਾਸ਼ਨਾ ਕਰਕੇ ਗਿਰੇਗਾ, ਹੋਰ ਕਿਉਂ ਗਿਰੇਗਾ? ਇਹੀ ਗਿਰਾਵਟ ਹੈ। ਸਾਰੇ ਸੰਸਾਰ ਦੀ ਮੂਲ ਸਮੱਸਿਆ ਇਹੀ ਹੈ, ਚਾਹੇ ਉਹ ਕਿਸੇ ਮੁਲਕ ਦਾ, ਕਿਸੇ ਜ਼ਾਤ ਦਾ, ਕਿਸੇ ਮਜ਼ਹਬ ਦਾ ਹੈ। ਐਸੇ ਮਨੁੱਖ ਨੂੰ ਕਹਿੰਦੇ ਨੇ ਇਹ ਅਨੁਭਵ ਪ੍ਰਕਾਸ਼ ਦੇ ਵਿੱਚ ਜੀਵਦਾ ਹੈ। ਉਸ ਨੂੰ ਪੜ੍ਹਾ ਲਿਖਾ ਮਿਲੇਗਾ, ਅਨਪੜ੍ਹ ਮਿਲੇਗਾ, ਮੂਰਖ ਮਿਲੇਗਾ, ਸਿਆਣਾ ਮਿਲੇਗਾ, ਹਿੰਦੂ ਮਿਲੇਗਾ, ਮੁਸਲਮ ਮਿਲੇਗਾ, ਉਸ ਨੂੰ ਸਮਝ ਹੈ ਮੂਲ ਸਮੱਸਿਆ ਹੀ ਹੈ। ਇਹ ਬੇਈਮਾਨ ਨਹੀਂ ਹੋਇਆ, ਸੀਮਾ ਦੇ ਵਿੱਚ ਹੈ, ਨੈਤਿਕ ਹੈ। ਕਿਉਂਕਿ ਅਨੈਤਿਕ ਹੋਣ ਨਾਲ ਸਮਾਜ ਕਬੂਲ ਨਹੀਂ ਕਰਦਾ, ਅਨੈਤਿਕ ਹੋਣ ਨਾਲ ਕਾਨੂੰਨ ਸਜ਼ਾ ਦਿੰਦਾ ਹੈ। ਤੋ ਨੈਤਿਕ ਹੋ ਕੇ ਜੀ ਰਿਹਾ ਹੈ, ਉਹ ਇਹਨਾਂ ਆਪਣੀਆਂ ਬਿਰਤੀਆਂ ਨੂੰ ਸੀਮਾ ਦੇ ਵਿੱਚ ਰੱਖ ਰਿਹਾ ਹੈ। ਇਸ ਵਾਸਤੇ ਨੈਤਿਕ ਮਨੁੱਖ ਇੱਕ ਸੰਤ ਦੀ ਦ੍ਰਿਸ਼ਟੀ ਦੇ ਵਿੱਚ ਉਹ ਨੇ ਜੋ ਮਨ ਦੇ ਤਲ ਤੇ ਤੇ ਅਪਰਾਧੀ ਨੇ, ਪਾਪੀ ਨੇ, ਅਜੇ ਤਨ ਦੇ ਤਲ ਤੇ ਪ੍ਰਗਟ ਨਹੀਂ ਹੋਇਆ, ਉਹਨਾਂ ਦੇ ਉੱਤੇ ਤਰਸ ਆਉਂਦਾ ਹੈ। ਅਪਰਾਧ ਤਨ ਦੇ ਤਲ ਤੇ ਪ੍ਰਗਟ ਨਹੀਂ ਹੋਇਆ, ਸੀਮਾ ਦੇ ਵਿੱਚ ਰੱਖਿਆ ਹੋਇਆ ਹੰਕਾਰ ਨੂੰ, ਸੀਮਾ ਦੇ ਵਿੱਚ ਰੱਖਿਆ ਹੋਇਆ ਲੋਭ ਨੂੰ, ਇਹ ਬੇਈਮਾਨੀ ਤੱਕ ਨਾ ਪਹੁੰਚੇ, ਕਿਸੇ ਨੂੰ ਚੋਟ ਨਾ ਪਹੁੰਚਾਵੇ, ਲੇਕਿਨ ਅੰਦਰ ਤੇ ਹੈ। ਇਸ ਨੂੰ ਕਹਿੰਦੇ ਨੇ ਅਨੁਭਵੀ ਗਿਆਨ। ਪਰ ਚੂੰਕਿ ਸਾਰੇ ਮਨੁੱਖਾਂ ਦੀ ਸਮੱਸਿਆ ਇਹੀ ਆਉਂਦੀ, ਉਸ ਨੂੰ ਤਰਸ ਆਉਂਦਾ ਹੈ, ਘਿਰਣਾ ਨਹੀਂ ਕਰਦਾ। ਅਗਰ ਘਿਰਣਾ ਵੀ ਕਰਦਾ ਹੈ ਤਾਂ ਇਹ ਅਨੁਭਵੀ ਪੁਰਸ਼ ਨਹੀਂ ਹੈ ਤੇ ਸੰਸਾਰੀ ਹੈ, ਬਿਲਕੁਲ ਦੁਨਿਆਵੀ ਬੰਦਾ ਹੈ। ਅਗਰ ਇਹ ਘਿਰਣਾ ਕਰਦਾ ਹੈ, ਨਫ਼ਰਤ ਕਰਦਾ ਹੈ, ਇੱਕ ਤੇ ਮੈਨੂੰ ਇਹ ਪਤਾ ਹੈ ਕਿ ਭੋਜਨ ਕਿਸ ਨੇ ਬਣਾਇਆ ਹੈ, ਮੈਨੂੰ ਇਹ ਪਤਾ ਹੈ। ਇੱਕ ਫਿਰ ਮੈਨੂੰ ਇਹ ਵੀ ਪਤਾ ਹੈ ਕਿ ਭੋਜਨ ਕੀ ਹੈ, ਦਾਲ ਕੀ ਹੈ, ਸਬਜ਼ੀ ਕੀ ਹੈ, ਕਿ ਰੋਟੀ ਮਕਈ ਦੀ ਹੈ, ਕਣਕ ਦੀ ਹੈ, ਮੈਨੂੰ ਸਮਝ ਹੈ। ਇਹ ਦੂਸਰੀ ਸਮਝ ਹੈ ਮੈਨੂੰ। ਇੱਕ ਉਸ ਦੀ ਸਮਝ ਹੈ ਜਿਨ੍ਹਾਂ ਨੇ ਬਣਾਇਆ ਹੈ, ਇੱਕ ਉਸ ਦੀ ਸਮਝ ਹੈ ਜੋ ਬਣਿਆ ਹੈ। ਇਹ ਦੋ ਸਮਝ ਹੈ। ਮੈਂ ਫਿਰ ਦੁਹਰਾਵਾਂ, ਇੱਕ ਤੇ ਇਸ ਦੀ ਸਮਝ ਹੈ ਜਿਸ ਨੇ ਬਣਾਇਆ ਹੈ ਭੋਜਨ, ਇੱਕ ਇਸ ਦੀ ਸਮਝ ਹੈ ਜੋ ਬਣਿਆ ਹੈ ਭੋਜਨ। ਭਾਵੇਂ ਬਣਾਉਣ ਵਾਲੇ ਦੀ ਸਮਝ ਹੈ, ਭਾਵੇਂ ਬਣੇ ਹੋਏ ਦੀ ਸਮਝ ਹੈ, ਪਰ ਇਹ ਭੋਜਨ ਮੇਰੇ ਜੀਵਨ ਦਾ ਹਿੱਸਾ ਨਹੀਂ ਬਣਿਆ, ਮੇਰਾ ਖੂਨ ਨਹੀਂ ਬਣਿਆ, ਮੇਰਾ ਮਾਸ ਨਹੀਂ ਬਣਿਆ, ਕਿਉਂਕਿ ਮੈਂ ਖਾਧਾ ਹੀ ਨਹੀਂ, ਮੈਂ ਛਕਿਆ ਹੀ ਨਹੀਂ।